ਹਾਂਜੀ ਦੋਸਤੋ, ਆਹ ਵੀਡੀਓ ਲਾਸਟ ਤੱਕ ਦੇਖਿਓ।
ਚੱਲ ਬਾਹਰ।
ਬਾਈ ਨੇ ਦੇਖਿਓ ਆਪਣੀ ਬੇਇੱਜ਼ਤੀ ਦਾ ਕਿਵੇਂ ਬਦਲਾ ਲੈਣਾ ਵਾ। ਦੇਖੀ ਜਾਇਓ ਬਸ ਲਾਸਟ ਤੱਕ, ਬਣੇ ਰਹੋ ਵੀਡੀਓ ਦੇ ਨਾਲ।
ਓ ਤਮੀਜ਼ ਨਾਲ, ਸੇਮਾ ਜੀ ਪਿੰਡ ਦੇ ਮੋਤਬਰ ਬੰਦੇ ਆ।
ਤੇ ਲੈ ਜਾ ਫਿਰ ਆਪਣੇ ਮੋਤਬਰ ਨੂੰ, ਨਹੀਂ ਤੇ ਮਾਰ ਮਾਰ ਮੁੱਕੀਆਂ ਦੀ ਮੈਂ ਮੋਤਬਾਰੀ ਕੱਢ ਦੇਣੀ ਹੈ। ਚਲੋ ਬਾਹਰ।
ਓ ਸੇਮਾ ਜੀ, ਕੀ ਗੱਲ, ਤੁਸੀਂ ਬੜਾ ਬਰੰਗ ਲਫਾਫਿਆਂ ਵਾਂਗੂ ਮੁੜੇ ਜੇ?
ਉਹ ਕੁਝ ਨਹੀਂ ਅਫਸਰੋ, ਅੰਦਰ ਇੱਕ ਬੰਦੇ ਕੋਲੋਂ ਐਕਟਿੰਗ ਨਹੀਂ ਹੋਣ ਡਈ। ਸੇਮਾ ਜੀ ਨੇ ਮਾੜਾ ਜਿਹਾ ਜਾ ਕੇ ਉਹਨਾਂ ਨੂੰ ਸਮਝਾਇਆ ਵਾ ਤੇ ਉਹਨਾਂ ਗੁੱਸੇ 'ਚ ਆ ਕੇ ਸਾਨੂੰ ਹੀ ਬਾਹਰ ਕੱਢਤਾ।
ਬਸ ਇੰਨੀ ਗੱਲ ਤੇ ਬਾਹਰ ਕੱਢਤਾ? ਮੈਂ ਤਾਂ ਸੋਚਿਆ ਗੁਰੂ ਕਿਤੇ ਤੁਸੀਂ ਅੰਦਰ ਹੀਰੋਇਨ ਛੇੜਤੀ ਹੈ।
ਜਨਾਬ, ਤੁਹਾਨੂੰ ਇਹ ਇਹੋ ਜਿਹੇ ਲੱਗਦੇ ਆ?
ਲੱਗਦੇ ਤਾਂ ਤੁਸੀਂ ਮੈਨੂੰ ਸ਼ਕਲੋਂ ਚਲੋ ਇਹੋ ਜਿਹੇ ਜੇ। ਮਜ਼ਾਕ ਕਰਨ ਡਿਆ।
ਅਫਸਰੋ ਵੇਖ ਲਓ, ਤੁਹਾਡੇ ਹੁੰਦਿਆਂ ਨਾ ਮੋਤਬਰ ਬੰਦਿਆਂ ਦੀ ਮਾਸਾ ਇੱਜ਼ਤ ਨਹੀਂ ਜੇ ਕੀਤੀ।
ਅੱਛਾ, ਇਹਨਾਂ ਦੀ ਇਹ ਮਜਾਲ। ਆਓ ਹਾਂ ਮੇਰੇ ਨਾਲ, ਇਹਨਾਂ ਨੂੰ ਵੀ ਦੱਸੀਏ ਵੀ ਗੁਰਮੀਤ ਸਿੰਘ ਗਾਡਰ ਸ਼ੈ ਕੀ ਆ। ਓ ਗੁਰੂਆ, ਤੁਹਾਨੂੰ ਜੀ ਜੀ ਨਾ ਕਰਦੇ ਫਿਰਨ ਤੇ ਮੇਰਾ ਨਾਮ ਵਟਾ ਦਿਓ। ਆਓ ਅੰਦਰ। ਓ ਹੈਲੋ ਯਾਰ ਬੇਲੀ ਆਪਣੇ, ਆ ਜਾਓ, ਆ ਜਾਓ, ਓ ਆ ਜਾਓ, ਆ ਜਾਓ। ਬੈਠੋ, ਬੈਠੋ ਸੇਮਾ ਜੀ। ਵੇਖੋ ਹੁਣ ਟੌਰ ਨਾਲ ਸ਼ੂਟਿੰਗ। ਆਖੇ ਜੇ ਤੁਹਾਡੀ ਵਾਲ ਕੋਈ ਵੇਖ ਜੇ ਤਾਂ।
ਬਾਈ ਦੀ ਪਲੈਨਿੰਗ ਦੇਖਿਓ ਹੁਣ।
ਐਕਸ਼ਨ।
ਓ ਰਾਜੂ, ਓ ਪੈਸੇ ਲਿਆ, ਨਾਲ ਪ੍ਰਾਪਰਟੀ ਦੇ ਕਾਗਜ਼ ਲੈ ਆ। ਮੋਹਰ ਕੱਢ।
ਕੱਟ, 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 ਕੱਟ। ਸ਼ੇਰਾ ਜੀ, ਜਦੋਂ ਅੰਗੂਠਾ ਲਾਉਣਾ ਨਾ ਤੇ ਮੁੰਡੇ ਵੱਲ ਵੇਖਣਾ।
ਅੱਛਾ, ਅੱਛਾ, ਅੱਛਾ।
ਹਾਂ।
ਕੋਈ ਨਹੀਂ ਭਾਜੀ, ਗਾਂਹ ਧਿਆਨ ਰੱਖੂੰਗਾ, ਨਹੀਂ ਪਤਾ ਲੱਗਾ।
ਠੀਕ ਆ।
ਕੋਈ ਨਹੀਂ।
ਉਹ ਆ ਤੇ ਫੇਰ ਉਹੀ ਰੰਡੀ ਰੋਣਾ ਸ਼ੋਅ ਕੇ ਬਹਿ ਗਿਆ।
ਐਕਸ਼ਨ।
ਓ ਰਾਜੂ, ਓ ਪੈਸੇ ਲੈ ਗਿਆ, ਨਾਲ ਪ੍ਰਾਪਰਟੀ ਦੇ ਕਾਗਜ਼ ਲੈ ਗਿਆ। ਆ ਚੱਕ ਪੈਸੇ, ਆ ਫੜ ਪ੍ਰਾਪਰਟੀ। ਮੇਰੀ ਜ਼ਿੰਦਗੀ, ਮੇਰੀ ਕੁੜੀ ਦੀ ਜ਼ਿੰਦਗੀ, ਦੋਵਾਂ ਦੂਰ ਦਫ਼ਾ ਹੋ ਜਾ ਕਿਤੇ।
ਉਹ ਤੈਨੂੰ ਇੰਨੀ ਵੀ ਗੱਲ ਦੀ ਸਮਝ ਨਹੀਂ ਲੱਗਦੀ? ਥੱਲੇ ਗੂਠਾ ਤੇ ਸਾਹਮਣੇ ਬੂਥਾ, ਇਹ ਕਿੱਡਾ ਕੁ ਕੰਮ ਆ? ਪਤਾ ਨਹੀਂ ਕਿੱਥੋਂ ਫਰਮਾਇਸ਼ੀ ਚੁੱਕ ਲਿਆਉਂਦੇ ਆ, ਤਾਂਹੀਓ ਮੁੜ ਕੇ ਇਹਨਾਂ ਦੀਆਂ ਫਿਲਮਾਂ ਨਹੀਂ ਚੱਲਦੀਆਂ।
ਓ ਯਾਰ, ਇੱਕ ਤੇ ਇਹਨਾਂ ਬੜਾ ਦੁਖੀ ਕੀਤਾ ਏਡੀ।
ਲੈ ਵੀ ਠੇਕੇਦਾਰ ਬਿੱਲੂ ਬਘੇਲਾ ਵੀ ਆ ਗਿਆ।
ਯਾਰ, ਇੱਕ ਤੇ ਇਹਨਾਂ ਬੜਾ ਦੁਖੀ ਕੀਤਾ, ਇਹਨਾਂ ਨੂੰ ਕੱਢੋ ਕਿਸੇ ਤਰੀਕੇ ਬਾਹਰ।
ਸਾਰੇ ਪਿੰਡ ਦੇ ਮੋਤਬਰ ਬੰਦੇ ਆ, ਜੇ ਆਪਾਂ ਇਹਨਾਂ ਨੂੰ ਕੱਢਤਾ ਨਾ, ਇਹਨਾਂ ਸ਼ੂਟਿੰਗ ਬੰਦ ਕਰਾ ਦੇਣੀ ਆ।
ਫਿਰ ਕੀ ਕਰੀਏ?
ਆਪਾਂ ਇਦਾਂ ਕਰਦੇ, ਇਹਨੂੰ ਬਹੁਤਾ ਕੀੜਾ ਲੜਦਾ ਨਾ ਐਕਟਿੰਗ ਦਾ, ਇੱਕੋ ਕਰਾ ਲੈਂਦੇ। ਹੁਣ ਇੱਕੋ ਹੈ ਨਹੀਂ ਆ, ਇਹਨੇ ਆਪੇ ਸ਼ਰਮਿੰਦਾ ਹੋ ਕੇ ਨਿਕਲ ਜਾਣਾ।
ਹਾਂ, ਜਾ ਬੁਲਾ ਕੇ ਲਿਆ।
ਆਇਓ ਜਰਾ।
ਤੁਹਾਨੂੰ ਇਹ ਸੀਨ ਸੌਖਾ ਲੱਗਦਾ? ਜੇ ਮੈਂ ਤੁਹਾਨੂੰ ਕਹਾਂ ਕਿ ਇਹ ਸੀਨ ਤੁਸੀਂ ਕਰੋ ਤੇ ਕਰ ਲੋਗੇ?
ਮੈਂ ਨਾ ਕੋਈ ਚੱਕਰ ਨਹੀਂ ਤੇ।
ਪਰ ਮੇਰੀ ਇੱਕ ਸ਼ਰਤ ਆ, ਜੇ ਇਹ ਸੀਨ ਪਹਿਲੇ ਟੇਕ 'ਚ ਨਾ ਨਿਕਲਿਆ ਤਾਂ ਤੁਸੀਂ ਇੱਥੋਂ ਨਿਕਲ ਜਾਓਗੇ।
ਉਹ ਡਾਇਰੈਕਟਰ ਸਾਹਿਬ, ਤੁਸੀਂ ਸੀਨ ਤਾਂ ਰੈਡੀ ਕਰੋ, ਡਾਇਲੌਗ ਬੋਲਣ ਲਈ ਤਾਂ ਸੇਮਾ ਜੀ ਦੇ ਬੁੱਲ ਫਰਕਣ ਡਏ ਆ।
ਚਲੋ ਵੇਖ ਲੈਂਦੇ ਆ ਫਿਰ, ਆ ਜਾਓ।
ਰੁਕੋ ਰੁਕੋ, ਸਾਡੀ ਵੀ ਇੱਕ ਸ਼ਰਤ ਆ।
ਕਿਹੜੀ?
ਆ ਸੇਮਾ ਜੀ ਦੇ ਨਾਲ ਜਿੰਨੇ ਬੰਦੇ ਫਰੇਮ 'ਚ ਹੋਣਗੇ ਨਾ, ਸਾਡੇ ਸਾਰੇ ਆਪਣੇ ਹੋਣਗੇ, ਤੇ ਨੌਕਰ ਦਾ ਰੋਲ ਉਹ ਮੁੰਡਾ ਕਰੂਗਾ ਜਿਹੜਾ ਰੋਟੀ ਲੈ ਕੇ ਆਇਆ।
ਜੇ ਉਹ ਨਾ ਮੰਨਿਆ ਫਿਰ?
ਮੰਨੂ ਕਿਉਂ ਨਾ, ਪਹਿਲਾਂ ਵੀ ਢਾਬੇ ਤੱਕ ਅਸੀਂ ਪਹੁੰਚਾਇਆ ਉਹਨੂੰ।
ਕੋਈ ਨਹੀਂ, ਮੈਂ ਕਰਦਾ ਗੱਲ ਉਹਦੇ ਨਾਲ।
ਲੈ ਵੀ ਹੁਣ ਫਸੇ ਜਾਲ 'ਚ।
ਯਾਰ, ਉਹਨਾਂ ਦੇ ਨੌਕਰ ਦਾ ਰੋਲ ਕਰ ਲੇਗਾ?
ਕਿਹਨਾਂ ਦੇ? ਉਹਨਾਂ ਦੇ ਨੌਕਰ ਦਾ ਰੋਲ?
ਹਾਂ।
ਉਹਨਾਂ ਦਾ ਮੈਂ ਨੌਕਰ ਕਦੀ ਨਹੀਂ ਬਣਦਾ।
5 ਮਿੰਟ ਦਾ ਕੰਮ ਆ ਯਾਰ, ਬਸ ਐਕਸਟਰਾ ਟਿਪ ਲੈ ਲਈਂ ਫੂਡ ਤੋਂ ਬਗੈਰ ਮੈਥੋਂ, ਮੇਰੀ ਜਾਨ ਛਡਾ ਦੇ।
ਪਰ ਜੇ ਉਹਨਾਂ ਕੋਈ ਚੂੰ ਚੜੇ ਕੀਤੀ ਨਾ, ਮੈਂ ਛਿੱਤਰ ਫੇਰ ਦੇਣਾ ਈ, ਜ਼ਿੰਮੇਵਾਰੀ ਤੇਰੀ ਹੋਣੀ ਆ।
ਚੱਲ ਠੀਕ ਆ, ਆ ਤੂੰ।
ਉਹ ਰਾਜੂ, ਲਿਆ ਪੈਸੇ ਤੇ ਲਿਆ ਪ੍ਰਾਪਰਟੀ ਦੇ ਕਾਗਜ਼। ਆ ਫੜ ਪੈਸੇ, ਆ ਫੜ ਪ੍ਰਾਪਰਟੀ ਦੇ ਕਾਗਜ਼। ਮੇਰੀ ਤੇ ਮੇਰੀ ਕੁੜੀ ਦੀ ਜ਼ਿੰਦਗੀ 'ਚੋਂ ਦਫਾ ਹੋ ਜਾ।
ਵੈਰੀ ਗੁੱਡ, ਐਕਸੀਲੈਂਟ, ਬਹੁਤ ਵਧੀਆ, ਬਹੁਤ ਅੱਛੇ। Welcome to Punjabi film industry. ਤੁਸੀਂ ਤਾਂ ਕਮਾਲ ਹੀ ਕਰਤੀ। ਤੁਹਾਡੇ ਡਾਇਲੌਗ ਹੋਰ ਵੀ ਲਿਖਾਂਗੇ ਆਪਾਂ। ਕੱਲ 9 ਵਜੇ ਪਹੁੰਚ ਜਾਓ, ਇਸੇ ਘਰ 'ਚ ਸ਼ੂਟਿੰਗ ਆ, ਠੀਕ ਆ?
ਉਹ ਬੱਲੇ ਸੇਮਾ ਜੀ, ਤੁਸੀਂ ਤਾਂ ਛੁਪੇ ਰੁਸਤਮ ਨਿਕਲੇ। ਉਹ ਤੁਸੀਂ ਤਾਂ ਦਿਲ ਜਿੱਤ ਲਿਆ ਸਾਡਾ।
ਸਹੀ ਗੱਲ ਹੈ ਸੇਮਾ ਜੀ, ਤੁਸੀਂ ਤਾਂ ਕਮਾਲ ਹੀ ਕਰਤੀ ਆ। ਸਵਾ ਲਓ ਤੁਸੀਂ ਹੁਣ ਨਵੇਂ ਨਵੇਂ ਸੂਟ।
ਵੇਖ ਲਾ ਧੀਰਿਆ, ਫਿਲਮਾਂ ਕਰਕੇ ਮੈਂ ਬੰਬੇ ਤੱਕ ਧੱਕੇ ਖਾਦੇ ਸੀ, ਜਦੋਂ ਮਿਲਣ ਲੱਗੀ ਫਿਲਮ ਤੇ ਪਿੰਡ ਹੀ ਮਿਲ ਗਈ ਆ।
ਸੇਮਾ ਜੀ, ਹੁਣ ਤੁਸੀਂ ਵੱਡੇ ਐਕਟਰ ਬਣ ਜਾਣਾ, ਵੇਖਿਓ ਕਿਤੇ ਧੀਰੇ ਨੂੰ ਭੁੱਲ ਨਾ ਜਾਇਓ।
ਹੋ ਨਹੀਂ ਨਹੀਂ ਧੀਰਿਆ, ਤੈਨੂੰ ਤੇ ਮੈਂ ਆਪਣਾ ਫੈਮਿਲੀ ਮੈਂਬਰ ਹੀ ਸਮਝਦਾ ਵਾਂ, ਤੂੰ ਸੇਮੇ ਦੀ ਸੱਜੀ ਬਾਂਹ ਵਾਂ।
ਸਹੀ ਗੱਲ ਸੇਮਾ ਜੀ।
ਵੈਸੇ ਇੱਕ ਗੱਲ ਚੰਗੀ ਕੀਤੀ ਸੀ ਧੀਰਿਆ ਕੱਲ ਤੂੰ, ਜਿਹੜਾ ਉਹਨੂੰ ਮੇਰਾ ਨੌਕਰ ਬਣਾਤਾ ਸੀ। ਉਹਦੀ ਟੁੱਟੀ ਜੀ ਬੂਥੀ ਵੇਖ ਕੇ ਨਾ ਮੇਰੇ ਦਿਲ ਨੂੰ ਸਕੂਨ ਹੀ ਮਿਲ ਗਿਆ ਸੀ।
ਬਣਾਉਣਾ ਸੀ। ਕੱਲ ਜਦੋਂ ਸਿਕਿਉਰਿਟੀ ਵਾਲੇ ਆਪਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਣ ਡਿਆ ਸੀ ਨਾ, ਇਹ ਵੇਖ ਵੇਖ ਦੰਦ ਕੱਢਣ ਡਿਆ ਸੀ।
ਜੇ ਉਹ ਅੱਜ ਆਇਆ ਨਾ, ਅੱਜ ਉਹਦੇ ਮਾਰ ਮਾਰ ਮੁੱਕੀਆਂ ਦੰਦ ਹੀ ਕੱਢ ਦੇਣੇ ਆ।
अभी मजा आएगा ना भिड़ू।
रुको जरा, सबर करो।
ਹਾਂ ਠੱਗੋ, ਕਿੱਧਰ ਮੂੰਹ ਚੁੱਕਿਆ? ਅੱਛਾ ਅੱਛਾ, ਸ਼ੂਟਿੰਗ ਲਈ ਆਏ ਜੇ। ਉਹ ਫਿਲਮ ਦੀ ਸ਼ੂਟਿੰਗ ਤੇ ਕੱਲ ਦੀ ਖਤਮ ਹੋ ਗਈ ਆ, ਅੱਜ ਤੇ ਤੁਹਾਨੂੰ ਬਸ ਉਹਦਾ ਐਂਡ ਹੀ ਵਿਖਾਉਣਾ ਵਾ। ਆ ਜਾਓ ਫਿਰ। ਆ ਜਨਾਬ, ਆਇਓ ਜਰਾ।
ਆ ਵੇਖ ਲਓ ਜਨਾਬ, ਮੈਂ ਸਾਰੇ ਪੈਸੇ ਦੇ ਦਿੱਤੇ ਆ, ਫਿਰ ਵੀ ਮੇਰਾ ਨਾ ਘਰ ਛੱਡਦੇ ਤੇ ਨਾ ਮੇਰੇ ਡੰਗਰ ਛੱਡਣ ਡਏ ਜੇ।
ਕਿਉਂ ਬਈ? ਤੁਸੀਂ ਜਦੋਂ ਇਹਦੇ ਕੋਲੋਂ ਸਾਰੇ ਪੈਸੇ ਲੈ ਲਏ ਆ, ਇਹਦਾ ਮਕਾਨ ਕਿਉਂ ਨਹੀਂ ਖਾਲੀ ਕਰਦੇ? ਇਹਦੇ ਡੰਗਰ ਕਿਉਂ ਨਹੀਂ ਛੱਡਦੇ?
ਉਹ ਜਨਾਬ, ਕਿਹੜੇ ਪੈਸੇ? ਇਹਨੇ ਇੱਕ ਵੀ ਰੁਪਈਆ ਨਹੀਂ ਦਿੱਤਾ ਮੈਨੂੰ।
ਆ ਵੇਖ ਲਓ ਜਨਾਬ, ਮੈਥੋਂ ਫੋਟੋਆਂ ਵੀ ਹੈਗੀਆਂ ਪ੍ਰੂਫ ਵਜੋਂ।
ਓਏ, ਸਬੂਤ ਝੂਠ ਬੋਲਦੇ ਆ?
ਉਹ ਜਨਾਬ, ਇਹ ਕੱਲ੍ਹ ਦੀ ਸ਼ੂਟਿੰਗ ਦੀਆਂ ਫੋਟੋਆਂ ਵਾ। ਜੇ ਮੇਰੇ ਤੇ ਯਕੀਨ ਨਹੀਂ ਆ ਤੇ ਇਹਨੂੰ ਪੁੱਛ ਲਓ। ਦੱਸ ਓ ਧੀਰਿਆ।
ਜਨਾਬ, ਧੀਰੇ ਨੇ ਕਦੀ ਝੂਠ ਨਹੀਂ ਬੋਲਿਆ। ਤੇ ਨਾਲੇ ਆ ਜਿਹੜੇ ਪੈਸਿਆਂ ਦੀ ਗੱਲ ਹੋਣ ਡਈ ਨਾ, ਇਹ ਕੱਲ੍ਹ ਸ਼ੂਟਿੰਗ ਵਾਲੀ ਕੋਈ ਗੱਲ ਨਹੀਂ ਆ। ਮੇਰੇ ਸਾਹਮਣੇ ਪੈਸੇ ਦਿੱਤੇ ਆ ਉਹਨੇ।
ਜਨਾਬ, ਇਹ ਘਰ ਮੇਰਾ ਜੀ, ਮੇਰੇ ਸਾਹਮਣੇ ਮੁੰਡੇ ਨੇ ਪੈਸੇ ਦਿੱਤੇ ਆ, ਮੈਂ ਮੌਕੇ ਦਾ ਗਵਾਹ ਜੀ।
ਉਹ ਨਹੀਂ ਸਰ, ਕੱਲ੍ਹ ਇੱਥੇ ਸ਼ੂਟਿੰਗ ਹੋ ਰਹੀ ਸੀ ਜੀ, ਮੈਂ ਆਪ ਇੱਥੇ ਆਇਆ ਸੀ। ਉਹ ਦੱਸੋ ਗੁਰਦਾਸ।
ਸ਼ੂਟਿੰਗ ਦਾ ਤੇ ਮੈਨੂੰ ਪਤਾ ਨਹੀਂ, ਪਰ ਤੂੰ ਜਿਹੜੇ ਡਰਾਮੇ ਕਰਦਾ ਨਾ, ਉਹਦੀਆਂ ਸਾਰੀਆਂ ਰਿਪੋਰਟਾਂ ਮੇਰੇ ਕੋਲ। ਪਾਉਣਾ ਤੇਰੇ ਗਾਡਰ ਚ ਕੁੱਬ। ਇਹਦੀ ਡਿਟੇਲ ਨੋਟ ਕਰ ਓਏ, ਇਹਨੂੰ ਵਿਖਾਈਏ ਗੰਗਾ ਨਗਰ ਦਾ ਬਾਰਡਰ।
ਜੀ ਜਨਾਬ।
ਉਹ ਨਹੀਂ ਸਰ, ਮੈਂ ਨਹੀਂ ਇਸ ਰਾਟੇ 'ਚ ਪੈਣਾ ਜੀ। ਵੈਸੇ ਆਹ ਮੁੰਡਾ ਪੈਸੇ ਦੇ ਤਾਂ ਰਿਹਾ ਸੀ ਜੀ, ਮੇਰੇ ਸਾਹਮਣੇ ਫੜਿਆ ਜੀ ਇਹ ਚਵਲ ਜਿਹੇ ਨੇ।
ਤੇਰੇ ਨਾਲ ਮੈਂ ਕਰਦਾ ਗੱਲ, ਸੁਣਿਆ ਤੁਸੀਂ ਓਏ ਲੋਟੂ ਟੋਲਾ? ਕੱਲ੍ਹ ਤੱਕ ਜੇ ਇਹਦਾ ਮਕਾਨ ਖਾਲੀ ਨਾ ਕੀਤਾ ਤੇ ਡੰਗਰ ਨਾ ਛੱਡੇ, ਤੁਹਾਡੇ ਸਾਰਿਆਂ ਤੇ ਪਰਚਾ ਦਊਂ। ਕੱਲ੍ਹ ਦਾ ਮਤਲਬ ਕੱਲ੍ਹ, ਪਰਸੋਂ ਨਹੀਂ। ਤੁਹਾਨੂੰ ਡੀਐਸਪੀ ਸ਼ਮਸ਼ੇਰ ਸਿੰਘ ਦਾ ਸੁਭਾਅ ਦਾ ਨਹੀਂ ਪਤਾ। ਚਲੋ ਓਏ।
ਸਰ, ਮੈਨੂੰ ਤਾਂ ਪਤਾ ਨਾ ਜੀ ਸੁਭਾਅ ਦਾ। ਇੱਕ ਮਿੰਟ ਸਰ, ਗੱਲ ਤਾਂ ਸੁਣੋ ਸਰ, ਮੈਂ ਕੱਲ੍ਹ ਹੀ ਘਰ ਖਾਲੀ ਕਰਾ ਦੇਣਾ ਸਰ।
और अभी तो रुको, क्लाइमैक्स अभी बाकी।
ਸਰ, ਮੇਰੀ ਗੱਲ ਤਾਂ
ਕਿੱਦਾਂ ਬਘੇਲਿਆ, ਹੋਇਆ ਜੇ ਗੁਣੀਏ ਚ ਕਿ ਨਹੀਂ?
ਮੇਰਾ ਕੀ ਵਿਗਾੜ ਲਿਆ, ਸੇਮਾ ਹੀ ਰਗੜਿਆ ਗਿਆ।
ਪੇਪਰ ਪੜ੍ਹ ਪਹਿਲੋਂ ਚੰਗੀ ਤਰ੍ਹਾਂ, ਹੌਸਲਾ ਰੱਖ। ਪਹਿਲੋਂ ਇਹ ਤਾਂ ਸੁਣ ਲਓ ਵੀ ਤੁਹਾਨੂੰ ਗੇਮ ਪੂਰੀ ਪਈ ਕਿੱਦਾਂ ਵਾ।
ਵਾਹ ਬਈ, ਪੂਰਾ ਸਿਰਾ ਕਰਾਇਆ ਪਿਆ ਯਾਰ। ਦੋਸਤੋ, ਉਮੀਦ ਕਰਦਾ ਕਿ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।